ਕੌਂਸਲਰ ਤੁਲਸੀ ਰਾਮ ਬਾਂਸਲ ਤੇ ਟੋਜੀ ਬਰਾੜ ਵੱਲੋਂ ਸਾਵੀ ਗਿੱਲ ਦਾ ਗੀਤ ਕਾਲਜ ਦੇ ਮੁੰਡੇ ਕੀਤਾ ਗਿਆ ਰਿਲੀਜ਼। ਜਾਣਕਾਰੀ ਅਨੁਸਾਰ ਅੱਜ ਜੈਤੋ ਦੇ ਨਹਿਰੂ ਪਾਰਕ ਵਿਖੇ ਕੌਂਸਲਰ ਤੁਲਸੀ ਰਾਮ ਬਾਂਸਲ ਅਤੇ ਟੋਜੀ ਬਰਾੜ ਵੱਲੋਂ ਸਾਂਝੇ ਤੌਰ ਤੇ ਸਾਵੀ ਗਿੱਲ ਦਾ ਕਾਲਜ ਦੇ ਮੁੰਡੇ ਗੀਤ ਰਿਲੀਜ਼ ਕੀਤਾ ਗਿਆ। ਇਸ ਮੌਕੇ ਤੇ ਪ੍ਰਬੰਧਕਾਂ ਵੱਲੋਂ ਕੌਂਸਲਰ ਤੁਲਸੀ ਰਾਮ ਬਾਂਸਲ ਦਾ ਭਰਵਾਂ ਸਵਾਗਤ ਕੀਤਾ ਗਿਆ ਅਤੇ ਉਹਨਾਂ ਨੂੰ ਬੁੱਕੇ ਦੇ ਕੇ ਰੀਬਨ ਵੀ ਕਟਵਾਇਆ ਗਿਆ। ਆਓ ਸੁਣਦੇ ਹਾਂ ਸਾਵੀ ਗਿੱਲ ਦਾ ਗੀਤ।
ਮੇਰੇ ਲਈ ਜੋ ਆਏ ਨੇ ਇੱਥੇ ਮੁੱਖ ਮਹਿਮਾਨਾਂ ਦਾ, ਤੇ ਜੋ ਮੈਂ ਆਪਣਾ ਗਾਣਾ ਗਾਇਆ ਹੋਇਆ ਹੈ, ਉਹ ਤੁਹਾਨੂੰ ਸੁਣਾਉਣ ਲੱਗੀ ਹਾਂ। ਗੱਲ ਸੁਣ ਮੇਰੀਏ ਭਰਜਾਈਏ ਨੀ, ਤੈਨੂੰ ਦਿਲ ਦਾ ਹਾਲ ਸੁਣਾਈਏ ਨੀ। ਗੱਲ ਸੁਣ ਮੇਰੀਏ ਭਰਜਾਈਏ ਨੀ, ਤੈਨੂੰ ਦਿਲ ਦਾ ਹਾਲ ਸੁਣਾਈਏ ਨੀ। ਸਾਡੇ ਕਾਲਜ ਦਾ ਮੁੰਡਾ ਭਾਬੀ, ਕਾਲਜ ਦਾ ਮੁੰਡਾ ਭਾਬੀ, ਬਣ ਗੁੱਗੂ ਗਿੱਲ ਜੋ ਰਹਿੰਦਾ। ਮੈਨੂੰ ਲੰਘਦੇ ਟੱਪਦੇ ਨੀ ਅੜੀਏ ਉਹ ਹੀਰ ਸਲੇਟੀ ਕਹਿੰਦਾ। ਲੰਘਦੇ ਟੱਪਦੇ ਨੀ ਅੜੀਏ ਉਹ ਹੀਰ ਸਲੇਟੀ ਕਹਿੰਦਾ। ਲੰਘਦੇ ਟੱਪਦੇ ਨੀ ਅੜੀਏ ਉਹ ਹੀਰ ਸਲੇਟੀ ਕਹਿੰਦਾ। ਹੀਰ ਸਲੇਟੀ, ਹੀਰ ਸਲੇਟੀ, ਹੀਰ ਸਲੇਟੀ ਕਹਿੰਦਾ।